ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਪਹਿਲੀ ਕਿਤਾਬ ਆਈ ਹੈ ਜੀ ਕੰਧਾਂ ਦੇ ਓਹਲੇ, ਉਹਦੇ ਵਿੱਚੋਂ ਮੈਂ ਕੁਝ ਕੁ ਲਿਖਤਾਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਚਾਹੂੰਗੀ। ਸੋ ਪਹਿਲਾਂ ਇੱਕ ਸ਼ੇਅਰ ਹੈ, ਅਹ ਮੇਰੀ ਕਿਤਾਬ ਦਾ ਇੱਕ ਭਾਗ ਹੈ ਪਿੰਡ ਦਾ ਮੋਹ, ਤਾਂ ਉਹਦੇ ਵਿੱਚੋਂ ਹੈ: ਸੁਪਨੇ ਚ ਆਉਂਦੀਆਂ, ਸੁਪਨੇ ਚ ਆਉਂਦੀਆਂ, ਹਲੂਣ ਕੇ ਜਗਾਉਂਦੀਆਂ, ਮੈਨੂੰ ਮੇਰੇ ਪਿੰਡ ਦੀਆਂ ਰਾਹਾਂ ਨੇ ਬੁਲਾਉਂਦੀਆਂ। ਤਾਂ ਉਸੇ ਭਾਗ ਦੇ ਅੰਦਰ ਅਗਲੀ ਲਿਖਤ ਹੈ ਜੀ, ਪਰਦੇਸਾਂ ਦੀ ਜੂਨ। ਕਾਲਿਆਂ ਤੋਂ ਬੱਗੇ ਵਾਲ ਹੋ ਗਏ, ਪਿੰਡੋਂ ਨਿਕਲਿਆਂ ਨੂੰ ਕਿੰਨੇ ਹੀ ਸਾਲ ਹੋ ਗਏ। ਹੁਣ ਇੱਥੇ ਮੇਰੇ ਬੱਬੇ ਤੇ ਵਾਵੇ ਦੇ ਵਿੱਚ ਥੋੜਾ ਜਿਹਾ ਗੜਬੜ ਹੁੰਦੀ ਆ, ਮੈਨੂੰ ਪਤਾ, ਕਿਉਂਕਿ ਮਾਲਵੇ ਵਾਲੇ ਥੋੜਾ ਜਿਹਾ ਐਵੇਂ ਬੋਲਦੇ ਨੇ। ਕਾਲਿਆਂ ਤੋਂ ਬੱਗੇ ਵਾਲ ਹੋ ਗਏ, ਪਿੰਡੋਂ ਨਿਕਲਿਆਂ ਨੂੰ ਕਿੰਨੇ ਹੀ ਸਾਲ ਹੋ ਗਏ। ਬਾਲਿਆਂ ਦੀ ਛੱਤ ਵਾਲੇ ਘਰ ਦੀ ਯਾਦ ਆਵੇ, ਬੇਸ਼ੱਕ ਪਰਦੇਸਾਂ 'ਚ ਸੋਹਣੇ ਘਰ ਬਾਰ ਹੋ ਗਏ। ਘਰੋਂ ਨਿਕਲੇ ਸਾਂ ਕੁਝ ਬਣਨ ਦੀ ਚਾਹ ਲੈ ਕੇ, ਅਸਲ ਵਜੂਦ ਵੀ ਹਾਲੋਂ ਬੇਹਾਲ ਹੋ ਗਏ। ਕਿੰਨੇ ਹੀ ਜੀ ਮੇਰੇ ਪਿੰਡ ਵਿੱਚ ਨਵੇਂ ਨੇ ਆ ਗਏ ਤੇ ਕਿੰਨਿਆਂ ਦੇ ਹੀ ਮਗਰੋਂ ਇੰਤਕਾਲ ਹੋ ਗਏ। ਫੋਨ ਸਕਰੀਨਾਂ ਤੇ ਆਪਣਿਆਂ ਦੇ ਵਿਆਹ ਹੁੰਦੇ ਵੇਖੇ ਨੇ, ਫੋਨ ਸਕਰੀਨਾਂ ਤੇ ਆਪਣਿਆਂ ਦੇ ਵਿਆਹ ਹੁੰਦੇ ਵੇਖੇ ਨੇ, ਸਭ ਸੱਧਰਾਂ ਚਾਵਾਂ ਦੇ ਮੰਦੇ ਹਾਲ ਹੋ ਗਏ। ਕੰਮ ਧੰਦਿਆਂ ਦੇ ਵਿੱਚ ਉਲਝ ਗਈ ਅੱਜ ਜ਼ਿੰਦਗੀ, ਡਾਲਰ ਕਮਾਉਣੇ ਜੀ ਦਾ ਜੰਜਾਲ ਹੋ ਗਏ। ਸੱਚ ਹੈ ਕਿ ਦੌਲਤ ਨਾਲ ਖੀਸੇ ਨੇ ਲੱਦੇ, ਸੱਚ ਹੈ ਕਿ ਦੌਲਤ ਨਾਲ ਖੀਸੇ ਨੇ ਲੱਦੇ, ਪਰ ਸਕੂਨ ਵਾਲੇ ਪਾਸਿਓਂ ਕੰਗਾਲ ਹੋ ਗਏ। ਪਿੰਡ ਮੁੜਨ ਦੀ ਖਿੱਚ ਦਿਲ 'ਚ ਧੂਹ ਰਹੇ ਪਾਉਂਦੀ, ਪਿੰਡ ਮੁੜਨ ਦੀ ਖਿੱਚ ਦਿਲ 'ਚ ਧੂਹ ਰਹੇ ਪਾਉਂਦੀ, ਪਿੰਡ ਦੇ ਰਾਹ ਨੂੰ ਵੇਂਹਦਿਆਂ ਦੀਦੇ ਗਾਲ ਹੋ ਗਏ। ਇਹ ਵੀ ਹੈ ਕਿ ਪਿੰਡ ਹੁਣ ਪਿੰਡ ਜਿਹਾ ਰਿਹਾ ਨਹੀਂ, ਪਿੱਛੋਂ ਬਹੁਤ ਜਣੇ ਚਲੇ ਗਏ, ਬਹੁਤ ਕੁਝ ਹੋ ਗਿਆ, ਗਲੀਆਂ ਸੁੰਨੀਆਂ ਹੋ ਗਈਆਂ, ਪਹਿਲਾਂ ਵਾਲਾ ਮਾਹੌਲ ਨਹੀਂ ਹੈਗਾ। ਇਹ ਵੀ ਹੈ ਕਿ ਪਿੰਡ ਹੁਣ ਪਿੰਡ ਜਿਹਾ ਰਿਹਾ ਨਹੀਂ, ਮੁੜਾਂਗੇ ਨਾ, ਪਰੇਸ਼ਾਨੀ ਦਾ ਸਬੱਬ ਏ ਸਵਾਲ ਹੋ ਗਏ, ਪਰੇਸ਼ਾਨੀ ਦਾ ਸਬੱਬ ਏ ਸਵਾਲ ਹੋ ਗਏ। ਸ਼ੁਕਰੀਆ।